ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ। ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ, myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ। ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ, myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ।
ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਕਿ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਅਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ।
ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਅਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ।
ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ, ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ। ਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਕਿ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਜਦੋਂ ਮਹਿਸੂਸ ਕੀਤੇ ਗਏ ਤੇ ਇੱਕ ਦੂਜੇ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਤੁਰੰਤ ਘਰਾਂ ਤੋਂ ਬਾਹਰ ਲੋਕ ਆ ਗਏ। ਅੱਜ ਸਵੇਰੇ ਫਿਰ ਤੋਂ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਘਰੋਂ ਬਾਹਰ ਆ ਗਏ। ਤੇ ਕਾਫੀ ਸਮੇਂ ਤੱਕ ਦੱਸਿਆ ਜਾ ਰਿਹਾ ਕਿ ਲੋਕ ਘਰਾਂ ਦੇ ਬਾਹਰ ਹੀ ਖੜੇ ਰਹੇ ਆ ਤੇ ਇਹ ਭੂਚਾਲ ਦੇ ਝਟਕੇ ਜਿਹੜੇ ਆ myanmar ਦੇ ਵਿੱਚ ਮਹਿਸੂਸ ਕੀਤੇ ਗਏ, ਜਿਸ ਦਾ ਕੇਂਦਰ ਦੱਸਿਆ ਜਾ ਰਿਹਾ ਮਨੀਪੁਰ ਦੱਸਿਆ ਜਾ ਰਿਹਾ ਤੇ ਦਸ ਕਿਲੋਮੀਟਰ ਇਸ ਦੀ ਡੂੰਘਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਇਸ ਭੂਚਾਲ ਦੇ ਪ੍ਰਭਾਵ ਦਾ ਅਸਰ ਜਿਹੜਾ ਉਹ ਨਾਗਾਲੈਂਡ ਅਤੇ ਅਸਾਮ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਵੀ ਭੂਚਾਲ ਦੇ ਝਟਕੇ ਜਿਹੜੇ ਹਲਕੇ ਮਹਿਸੂਸ ਕੀਤੇ ਗਏ ਨੇ। ਤੇ ਇਸ ਦੀ ਰਿਐਕਟਰ ਪੈਮਾਨੇ ਤੇ ਗੱਲ ਕਰੀਏ ਤੇ ਇਸ ਦੀ ਤੀਬਰਤਾ ਚਾਰ ਪੁਆਇੰਟ ਸੱਤ ਜਿਹੜੀ ਆ ਉਹ ਮਾਪੀ ਗਈ ਹੈ, ਜਿਸ ਦੇ ਨਾਲ ਕਿ ਜਦੋਂ ਭੂਚਾਲ ਦੇ ਝਟਕੇ ਲੋਕਾਂ ਦੇ ਵੱਲੋਂ ਮਹਿਸੂਸ ਕੀਤੇ ਗਏ ਆ, ਪੱਖੇ ਹਿੱਲੇ, ਦੀਵਾਰਾਂ ਹਿੱਲੀਆਂ ਅਤੇ ਕੰਧਾਂ ਹਿੱਲੀਆਂ ਤੇ ਪੱਖੇ ਹਿੱਲਣ ਦੇ ਨਾਲ ਲੋਕਾਂ ਨੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਭੂਚਾਲ ਤਰ੍ਹਾਂ ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਕੀਤੇ ਗਏ, ਤਾਂ ਉਸੇ ਵੇਲੇ ਲੋਕ ਘਰਾਂ ਤੋਂ ਬਾਹਰ ਭੱਜੇ ਨੇ। ਘਰਾਂ ਦੇ ਬਾਹਰ ਜਾ ਕੇ ਲੋਕ ਖੜੇ ਹੋ ਗਏ ਅਤੇ myanmar ਦੇ ਵਿੱਚ ਦੱਸਿਆ ਜਾ ਰਿਹਾ ਹੈ myanmar ਦੇ ਵਿੱਚ ਭੂਚਾਲ ਦੇ ਝਟਕੇ ਇਹ ਮਹਿਸੂਸ ਕੀਤੇ ਗਏ ਨੇ ਤੇ ਇਸ ਦਾ ਇਸ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਸੱਤ ਮਾਪੀ ਜਾ ਰਹੀ ਸੀਗੀ। ਤੇ ਦੱਸ ਦਿੰਦੇ ਕਿ ਜਦੋਂ ਭੂਚਾਲ ਦੇ ਹਲਕੇ ਝਟਕੇ ਮਹਿਸੂਸ ਕੀਤੇ ਜਾਂਦੇ ਆ ਤੇ ਇਹ ਦੱਸਿਆ ਜਾ ਰਿਹਾ ਇੱਕ ਜਾਣਕਾਰੀ ਮੁਤਾਬਿਕ ਇਹ ਹਲਕੇ ਝਟਕੇ ਕੇ ਇਹ ਹਲਕੇ ਝਟਕੇ ਵੀ ਕਾਫੀ ਖਤਰਨਾਕ ਹੁੰਦੇ ਨੇ ਤੇ ਹਾਲਾਂਕਿ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾ ਰਿਹਾ ਤੇ ਪਰ ਇਸ ਦੇ ਭੂਚਾਲ ਦੇ ਝਟਕਿਆਂ ਦੇ ਨਾਲ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਸਹਿਮ ਦਾ ਮਾਹੌਲ ਬਣ ਗਿਆ। ਉਸ ਵੇਲੇ ਸਵੇਰ ਦੇ ਵੇਲੇ ਭੂਚਾਲ ਆਇਆ, ਛੇ ਵੱਜ ਕੇ ਦਸ ਮਿੰਟ ਦਾ ਇਸ ਦਾ ਸਮਾਂ ਸੀ ਜਦੋਂ ਇਹ ਭੂਚਾਲ ਦੇ ਝਟਕੇ।